ਦਿਨ ਰਾਤ ਉਥੇ ਮੋਢੇ ਨਾਲ ਮੋਢਾ ਜੋੜ ਕੇ ਬੈਠੀਆਂ ਨੇ ਉਹਨਾਂ ਨੂੰ ਬਦਨਾਮ ਨਾ ਕਰ ਅਸੀਂ ਕਹਿੰਦੇ ਆ ਤੂੰ ਆ ਇੱਥੇ ਤੈਨੂੰ ਅਸੀਂ 10000 ਰੁਪਏ ਦਿਹਾੜੀ ਦਵਾਂਗੇ ਕਿਸਾਨ ਵੀਰਾਂ ਨੂੰ ਕੱਟੇ ਕਰਕੇ ਦਿੱਲੀ ਉਹ ਜਿਹੜਾ ਸੰਘਰਸ਼ ਮੋਰਚਾ ਉਹਦੀ ਤਾਕਤ ਨੂੰ ਵਧਾਵਾਂਗੇ ਪਤਾ ਜੀ ਕਹਿੰਦਾ ਇਹ ਤਾਂ ਪੰਜਾਬ ਦੇ ਵਿੱਚੋਂ ਬੁੜੀਆਂ ਲਿਆਂਦੀਆਂ ਨੇ 100 ਰੁਪਏ ਦਿਹਾੜੀ ਤੇ ਉਹ ਕੰਗਣਾ ਤੂੰ ਤੈਨੂੰ ਬੀਜੇਪੀ ਦੀ سپورਟ ਆ ਤੇਰਾ ਘਰ ਟੁੱਟਿਆ ਸੀ ਹਨਾ ਤੈਨੂੰ ਬੰਬੇ ਹਾਈ ਕੋਰਟ ਨੇ ਤੈਨੂੰ ਪੈਸੇ ਦਵਾਤਾ ਸਭ ਕੁਝ ਦਵਾਤਾ ਪਰ ਤੂੰ ਪੰਜਾਬ ਦੀਆਂ ਔਰਤਾਂ ਨੂੰ ਪੰਜਾਬ ਦੀਆਂ ਬੀਬੀਆਂ ਨੂੰ ਜਿਹੜੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਸਾਰ ਮਜ਼ਦੂਰ ਮੁਲਾਜ਼ਮ ਇਕਤਾ ਜਿੰਦਾਬਾਦ ਜਿੰਦਾਬਾਦ ਬੰਦੀ ਸਰਕਾਰ ਮਰਦਾ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ ਵਿਖੇ ਕਿਸਾਨਾਂ ਦਾ ਸੰਘਰਸ਼ 9ਵੇਂ ਦਿਨ ਵਿੱਚ ਪਹੁੰਚ ਚੁੱਕਿਆ ਹੈ ਤੇ ਪੰਜਾਬ ਦਾ ਕਿਸਾਨ ਹੀ ਨਹੀਂ ਬਲਕਿ ਸੂਬੇ ਦਾ ਕਿਸਾਨ ਦਿੱਲੀ ਨੂੰ ਕੇਰ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ ਹੈ ਉਤੇ ਹੀ ਪੰਜਾਬ ਵਿੱਚ ਵੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਨਾਬਾ ਬਲਾਕ ਦੇ ਪਿੰਡ ਸੋਝਾ ਵਿਖੇ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਕਾਂ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਸਾਨਾਂ ਨੇ ਕੰਗਨਾ ਰੌਨਤ ਬਾਰੇ ਟਿੱਪਣੀ ਕਰਦੀਆਂ ਕਿ ਕਿ ਜੋ ਸਾਡੀ ਮਾਤਾਂ ਨੂੰ 100 ਰੁਪਏ ਦਿਹਾੜੀ ਦੀ ਗੱਲ ਕਹਿ ਰਹੀ ਹੈ ਅਸੀਂ 10000 ਰੁਪਏ ਦਿਹਾੜੀ ਦਵਾਂਗੇ ਤੇ ਉਹ ਦਿੱਲੀ ਵਿਖੇ ਆ ਜਾਵੇ ਪਰ ਕੇ ਜਾ ਰਹੀਆਂ ਨੇ ਤੇ ਸਾਡਾ ਅਸੀਂ ਸਾਰੇ ਇਕੱਠੇ ਹੋ ਕੇ ਇੱਥੋਂ ਵੀ ਦਿੱਲੀ ਜਿੱਥੇ ਕਿਸਾਨ ਬੈਠੇ ਨੇ ਆਪਣੇ ਹੱਕਾਂ ਲਈ ਲੜ ਰਹੇ ਨੇ ਸੋ ਅਸੀਂ ਉਹ ਬੈਕਪੋਰਟ ਤੇ ਅਸੀਂ ਉੱਥੇ ਜਾਵਾਂਗੇ ਆਲੇ-ਦੋਲੇ ਦੇ ਹੋਰ ਪਿੰਡਾਂ ਦੇ ਵਿੱਚੋਂ ਵੀ ਕਿਸਾਨ ਆਗੂਆਂ ਨੂੰ ਅਸੀਂ ਇਕੱਠੇ ਕਰੇ ਕਿਸਾਨ ਵੀਰਾਂ ਨੂੰ ਇਕੱਠੇ ਕਰਕੇ ਦਿੱਲੀ ਉਹ ਜਿਹੜਾ ਸੰਘਰਸ਼ ਮੋਰਚਾ ਉਹਦੀ ਤਾਕਤ ਨੂੰ ਵਧਾਵਾਂਗੇ ਬਾਕੀ ਇਸ ਪਿੰਡ ਦੇ ਵਿੱਚੋਂ ਲਗਾਤਾਰ ਜਿੱਦਾਂ ਕਿਸਾਨ ਜਿਹੜੇ ਸੀਗੇ ਹਰਿਆਣੇ ਦੇ ਵਿੱਚ ਐਂਟਰ ਹੋਏ ਇੱਥੋਂ ਪੂਰੀ سپورਟ ਗਈ ਚاہے ਕੋਈ ਵੀ ਬਾਰਡਰ ਹੋਵੇ ਸ਼ੰਭੂ ਦਾ ਬਾਰਡਰ ਹੋਵੇ ਜਾਂ ਖਨੌਰੀ ਦਾ ਬਾਰਡਰ ਹੋਵੇ ਇੱਥੋਂ ਅਸੀਂ ਜਿਹੜੀ ਹਿਊਮਨ ਸ਼ਕਤੀ ਆ ਕਿਸਾਨ ਇਕੱਠੇ ਹੋ ਕੇ ਉੱਥੇ ਗਏ ਤੇ ਫਿਰ ਜਿਹੜਾ ਖਾਣ ਪੀਣ ਦੀ ਸਮਗਰੀ ਸੀ ਜਿਵੇਂ ਦੁੱਧ ਹੋ ਗਿਆ ਜਾਂ ਹੋਰ ਲੰਗਰ ਦੀ ਸੇਵਾ ਹੋ ਗਈ ਲਗਾਤਾਰ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਹੈਗੇ ਆ ਕਿਸਾਨ ਆਗੂ ਜਿਹੜੇ ਹੈਗੇ ਆ ਉਹ ਲਗਾਤਾਰ ਕਰਦੇ ਰਹੇ ਸਾਡਾ ਜਿਹੜਾ ਅੱਜ ਦੀ ਮੀਟਿੰਗ ਦਾ ਮੁੱਦਾ ਸੀ ਸਾਡਾ ਮੁੱਦਾ ਸੀ ਵੀ ਲੋਕ ਵੇਟ ਕਰ ਰਹੇ ਨੇ ਵੀ ਮੋਦੀ ਸਰਕਾਰ ਕਾਲੇ ਕਾਨੂੰਨ ਵਾਪਸ ਲਏਗੀ ਜਾਂ ਨਹੀਂ ਲਏਗੀ ਤੇ ਸਾਡਾ ਮੁੱਦਾ ਇਹ ਸੀਗਾ ਵੀ ਅਸੀਂ ਲੋਕਾਂ ਨੂੰ ਹੋਰ ਜਾਗਰੂਕ ਕਰੀਏ ਵੀ ਉਹ ਉਹਨਾਂ ਦੇ ਕੰਨ ਤੇ ਤਾਂ ਜੂਨ ਹੀ ਸਰਕ ਰਹੀ ਹਲੇ ਚਾਰ ਮੀਟਿੰਗਾਂ ਹੋ ਗਿਆ ਤੁਹਾਨੂੰ ਲੱਗਦਾ ਵੀ ਕੋਈ ਕਿਸੇ ਈਲੇ ਲੱਗੂਗੀ ਗੱਲ ਦੇਖੋ ਜੀ ਜਿੱਦਾਂ ਜਿਹੜੀ ਕਿਸਾਨਾਂ ਦੀ ਤਾਕਤ ਆ ਜਿੱਦਾਂ ਪੂਰੇ ਦੇਸ਼ ਦੇ ਵਿੱਚੋਂ ਕਿਸਾਨ ਜਿਹੜੇ ਆ ਉਹ ਇਕੱਠੇ ਹੋ ਗਏ ਆ ਹਰ ਸਟੇਟ ਤੋਂ ਕਿਸਾਨ ਇਕੱਠੇ ਹੋ ਗਏ ਆ ਪੰਜਾਬ ਲੀਡਰਸ਼ਿਪ ਕਰ ਰਿਹਾ ਤੇ ਸਾਨੂੰ ਪੂਰੀ ਉਮੀਦ ਆ ਕਿ ਸਰਕਾਰ ਨੂੰ ਇੱਕ ਨਾ ਇੱਕ ਦਿਨ ਇਹ ਕਾਲੇ ਕਾਨੂੰਨ ਤਿੰਨੋਂ ਵਾਪਸ ਲੈਣੇ ਪੈਣਗੇ ਜੇ ਉਹ ਵਾਪਸ ਨਹੀਂ ਲੈਣਗੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਮੌਜੂਦਾ ਸਰਕਾਰ ਆ ਲੀਡਰਸ਼ਿਪ ਆ ਜਿਹੜੀ ਆਪਣਾ ਭਾਰਤੀ ਜਨਤਾ ਪਾਰਟੀ ਇਹਦਾ ਮੌਜੂਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਮਿਟ ਜਾਊਗਾ ਦੇਸ਼ ਤੋਂ ਕਿਉਂਕਿ ਇੱਕ ਅੰਨਦਾਤਾ ਸੜਕਾਂ ਤੇ ਆ ਗਿਆ ਅੰਨਦਾਤਾ ਦੇਸ਼ ਨੂੰ ਰੋਟੀ ਦੇ ਰਿਹਾ ਅੰਨਦਾਤਾ ਹੁਣ ਸੜਕਾਂ ਤੇ ਬੈਠਾ ਐਨੀ ਠੰਡ ਦੇ ਵਿੱਚ ਉੱਥੇ ਬਜ਼ੁਰਗ ਔਰਤਾਂ ਬੈਠੀਆਂ ਨੇ ਉਹਨਾਂ ਕੰਗੜਾ ਰਣਾਉਤ ਨੇ ਕਹਤਾ ਜੀ ਕਹਿੰਦਾ ਇਹ ਤਾਂ ਪੰਜਾਬ ਦੇ ਵਿੱਚੋਂ ਬੁੜੀਆਂ ਲਿਆਂਦੀਆਂ ਨੇ 100 ਰੁਪਏ ਦਿਹਾੜੀ ਤੇ ਉਹ ਕੰਗੜਾ ਤੂੰ ਤੈਨੂੰ ਬੀਜੇਪੀ ਦੀ سپورਟ ਆ ਤੇਰਾ ਘਰ ਟੁੱਟਿਆ ਸੀ ਹਨਾ ਤੈਨੂੰ ਬੰਬੇ ਹਾਈ ਕੋਰਟ ਨੇ ਤੈਨੂੰ ਪੈਸੇ ਦਵਾਤਾ ਸਭ ਕੁਝ ਦਵਾਤਾ ਪਰ ਤੂੰ ਪੰਜਾਬ ਦੀਆਂ ਔਰਤਾਂ ਨੂੰ ਪੰਜਾਬ ਦੀਆਂ ਬੀਬੀਆਂ ਨੂੰ ਜਿਹੜੀਆਂ ਲੰਗਰ ਦੀ ਸੇਵਾ ਕਰਦੀਆਂ ਨੇ ਦਿਨ ਰਾਤ ਉਥੇ ਮੋਢੇ ਨਾਲ ਮੋਢਾ ਜੋੜ ਕੇ ਬੈਠੀਆਂ ਨੇ ਉਹਨਾਂ ਨੂੰ ਬਦਨਾਮ ਨਾ ਕਰ ਅਸੀਂ ਕਹਿੰਦੇ ਆ ਤੂੰ ਆ ਇੱਥੇ ਤੈਨੂੰ ਅਸੀਂ 10000 ਰੁਪਏ ਦੀ ਹਾੜੀ ਦਵਾਂਗੇ ਤੂੰ ਐਡੀ ਵੱਡੀ ਕਿੱਡੀ ਵੱਡੀ ਹੋ ਹੋ ਗਈ ਤੈਨੂੰ ਮਤਲਬ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਉਹ ਉਸਨੇ ਟਿੱਪਣੀ ਕਰਕੇ ਜਿਹੜੀ ਪੰਜਾਬ ਦੇ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਇਹਨੂੰ ਅਸੀਂ ਕੰਡੈਮ ਕਰਦੇ ਆ ਅਸੀਂ ਇਹਦੇ ਖਿਲਾਫ ਆ ਜੀ ਨਵੀਂ ਮੰਨਵੀ ਆ ਕਿ ਅਸੀਂ ਐਮੈਂਡਮੈਂਟ ਕਰਦੇ ਹਾਂ ਇਸੇ ਸੋਧ ਕਰ ਦਿੰਨੇ ਆ ਪਰ ਕਿਸਾਨ ਡੱਡੇ ਹੋਏ ਨੇ ਕਿ ਅਸੀਂ ਇਹਨੂੰ ਰੱਦ ਕਰਾ ਕੇ ਦੇਖੋ ਜੀ ਮੇਰੀ ਗੱਲ ਸੁਣੋ ਵੀ ਬੀਜੇਪੀ ਮੰਨ ਗਈ ਆ ਬੀਜੇਪੀ ਨੇ ਕੋਈ ਲਿਖਤੀ ਨਹੀਂ ਹਲੇ ਕੁਝ ਵੀ ਦਿੱਤਾ ਹੈਗਾ ਬੀਜੇਪੀ ਕਹਿੰਦੀ ਆ ਵੀ ਖੇਤੀ ਮੰਤਰੀ ਜਿਹੜਾ ਹੈਗਾ ਨਰਿੰਦਰ ਤੋਮਰ ਤੁਹਾਡੇ ਨਾਲ ਗੱਲਬਾਤ ਕਰੂਗਾ ਵੀ ਤੁਸੀਂ ਫੋਨਾਂ ਤੇ ਤਾਂ ਗੱਲ ਕਰੀ ਜਾਂਦੇ ਵੀ ਤੁਸੀਂ ਆ ਜਾਓ ਜਦੋਂ ਕਿਸਾਨ ਉੱਥੇ ਗਏ ਮਿਲਣ ਕਿਉਂ ਨਹੀਂ ਆਇਆ ਇਹ ਹੁਣ ਕੱਲ ਪਰਸੋ ਦੀ ਮੀਟਿੰਗ ਵੀ ਜਿਹੜੀ ਹੋਊਗੀ ਇਹਨਾਂ ਦੀ 3 ਤਰੀਕ ਦੀ ਮੀਟਿੰਗ ਸੀ ਉਹ ਵੀ ਬੇਸੱਟਾ ਰਹੀ ਇਹ ਤਾਂ ਗੱਲ ਇਹ ਆ ਵੀ ਸੰਸਦ ਦਾ ਵਿਸ਼ੇਸ਼ اجلاس ਬੁਲਾਇਆ ਜਾਵੇ ਕਾਨੂੰਨ ਲਾਗੂ ਨਹੀਂ ਹਲੇ ਹੋਏ ਪਾਸ ਹੋਏ ਨਹੀਂ ਜਿੱਦਾਂ ਕਾਨੂੰਨ ਬਹੁਮਤ ਕਰਕੇ ਦੋ ਤਿਹਾਈ ਬਹੁਮਤ ਕਰਕੇ ਕਾਨੂੰਨ ਜਿਹੜੇ ਪਾਸ ਕੀਤੇ ਨੇ ਉਹਦਾ ਇੱਕ ਨੂੰ ਟੁੱਟ ਵੀ ਸਕਦੇ ਨੇ ਹਨਾ ਰੱਦ ਕੀਤਾ ਜਾ ਸਕਦੇ ਨੇ ਪਰ ਸਰਕਾਰ ਨੂੰ ਇਹ ਚਾਹੀਦਾ ਦੇਖੋ ਆਪਣੇ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਪੰਜਾਬ ਸਾਡੇ ਦੇਸ਼ ਦੀ ਸਰਕਾਰ ਨੂੰ ਇਹ ਕਿਹਾ ਵੀ ਕਿਸਾਨਾਂ ਤੇ ਅੰਨਦਾਤਾ ਦੇ ਅਥਰੂ ਗੈਸ ਦੇ ਗੋਲੇ ਛੱਡਣੇ ਕਿਸਾਨਾਂ ਤੇ ਪਾਣੀ ਦੀਆਂ ਬੁਛਾੜਾਂ ਛੱਡਣੀਆਂ ਇਹ ਬਹੁਤ ਵੱਡਾ ਗਲਤ ਕੰਮ ਕੀਤਾ ਸਰਕਾਰ ਨੇ ਠੀਕ ਹੈ ਤੇ ਇਸ ਕਰਕੇ ਅਸੀਂ ਆਪਣੇ ਪਿੰਡ ਵੱਲੋਂ ਹੋਰ ਆਲੇ-ਦੋਲੇ ਦੇ ਪਿੰਡਾਂ ਵੱਲੋਂ ਪੂਰਾ ਇਕੱਠ ਵਿਸ਼ਾਲ ਇਕੱਠ ਇਕੱਠਾ ਕਰਕੇ ਅਸੀਂ ਉਹ ਸਮਰਥਨ ਦਵਾਂਗੇ ਦੇ ਰਹੇ ਹਾਂ ਤੇ ਉਸ ਜਿਹੜੇ ਦਿੱਲੀ ਦੇ ਬਾਰਡਰ ਤੇ ਬੈਠੇ ਨੇ ਚਾਹੇ ਆ ਸੰਸਦ ਘੇਰਨ ਦੀ تیاری ਹੋਵੇ ਅਸੀਂ ਉਹਨਾਂ ਦੇ ਨਾਲ ਆ ਅਸੀਂ ਉਹਨਾਂ ਦੀ ਤਾਕਤ ਨੂੰ ਹੋਰ ਵਧਾਵਾਂਗੇ ਲੱਗਦਾ ਲੜਾਈ ਲੰਬੀ ਜਾ ਸਕਦੀ ਹੈ ਲੜਾਈ ਬਿਲਕੁਲ ਲੰਮੀ ਜਾ ਸਕਦੀ ਹੈ ਜੀ ਜਿੱਦਾਂ ਪੰਜਾਬ ਦਾ ਕਿਸਾਨ ਜਾਂ ਦੂਜੇ ਸਟੇਟਾਂ ਦੇ ਕਿਸਾਨ ਜਿਹੜਾ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਾਂ ਅਸੀਂ ਮਤਲਬ ਸ਼ਾਂਤਮਈ ਤਾਂ ਕੋਈ ਦੇਖੋ ਕੋਈ ਹੁੱਲੜਬਾਜੀ ਨਹੀਂ ਦਿੱਲੀ ਦੇ ਵਿੱਚ ਬੈਠੇ ਆ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ ਹਨਾ ਇਹਨਾਂ ਨੇ ਕੀਤਾ ਕਿਉਂਕਿ ਸਾਰੇ ਪੜੇ ਲੈ ਕੇ ਆਗੂ ਨੇ ਸਾਰੇ ਪੜੇ ਲੈ ਕੇ ਆਗੂ ਨੇ ਸਭ ਦੀਆਂ ਘਰੇ ਪਰਿਵਾਰ ਨੇ ਧੀਆ ਬੈਣਾ ਨੇ ਤੇ ਅਸੀਂ ਇਹਨਾਂ ਗੱਲਾਂ ਦੇ ਨਾਲ ਮਤਲਬ ਬਿਲਕੁਲ ਅਸੀਂ ਇਹਨਾਂ ਦੇ ਨਾਲ ਆ ਇਹ ਲੜਾਈ ਲੰਬੀ ਜਾਊਗੀ ਜੇ ਸਰਕਾਰ ਚਾਹੁੰਦੀ ਆ ਤਾਂ ਕਿਸਾਨ ਤਾਂ ਪਿੱਛੇ ਮੁੜਨ ਵਾਲੇ ਨਹੀਂ ਮਹੀਨਾ ਦੋ ਮਹੀਨੇ ਕਿ ਸਾਲ 2 ਸਾਲ ਮਤਲਬ ਜਦੋਂ ਤੱਕ ਕਾਨੂੰਨ ਇਹ ਵਾਪਸ ਨਹੀਂ ਹੁੰਦੇ ਰੱਦ ਨਹੀਂ ਹੁੰਦੇ ਉਨਾ ਤਿਰ ਸੰਘਰਸ਼ ਚੱਲਦਾ ਰਹੂਗਾ ਇਹ ਸੰਘਰਸ਼ ਬੰਦ ਨਹੀਂ ਹੋਊਗਾ ਦੇਖੋ ਜੀ ਜਿਹੜੀ ਭਾਜਪਾ ਸਰਕਾਰ ਆ ਆਪਣੀ ਇਹ ਹਮੇਸ਼ਾ ਹੀ ਕਿਸਾਨਾਂ ਦੇ ਵਿਰੁੱਧ ਰਹੀ ਆ ਪਰ ਕਿਸਾਨ ਵਿਚਾਰੇ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੀਆਂ ਸਟੇਟਾਂ ਤੋਂ ਆਪਣਾ ਪੂਰਾ ਜੋਰ ਲਾ ਰਹੇ ਨੇ ਪਰ ਜਿਹੜੇ ਇਹ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਪਾਸ ਕੀਤੇ ਨੇ ਅਸੀਂ ਕਿਸਾਨਾਂ ਦੇ ਨਾਲ ਸਾਰੇ ਨਗਰ ਦੇ ਨਿਵਾਸੀ ਹੋਰ ਸਾਰੇ ਬੰਦੇ ਅਸੀਂ ਇਹਨਾਂ ਦੇ ਨਾਲ ਖੜੇ ਆ ਅਸੀਂ ਇਹ ਕਾਨੂੰਨਾਂ ਨੂੰ ਸਾਰੇ ਵਾਪਸ ਕਰਾ ਕੇ ਛੱਡਾਂਗੇ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ ਅਸੀਂ ਉਹਨਾਂ ਜਰ ਘਰ ਟਿੱਕੇ ਨਹੀਂ ਬੈਠਾਂਗੇ ਅੱਜ ਟਰਾਲੀਆਂ ਵੀ ਭੇਜੀਆਂ ਜਾੜੀਆਂ ਅੱਜ ਤੱਕ ਹੀ ਅਕਸਰ ਇਕੱਠੇ ਹੋਣਗੇ ਅੱਜ ਦੇਖੋ ਜੀ ਕੱਲ ਇਹਨਾਂ ਨੇ ਸਾਨੂੰ ਅੱਜ ਮੀਟਿੰਗ ਦਾ ਟਾਈਮ ਦਿੱਤਾ ਕੱਲ ਨੂੰ 5 ਤਰੀਕ ਨੂੰ ਅੱਜ ਅਸੀਂ ਸਾਰੀਆਂ ਜਿਹੜੇ ਵੀ ਆਪਣੇ ਕਿਸਾਨ ਮਜ਼ਦੂਰ ਸਾਰੇ ਭਰਾ ਨੇ ਆਪਣੀ ਮੀਟਿੰਗ ਕਰਨਗੇ ਉਦੇ ਵਿੱਚ ਜੋ ਵੀ ਆਪਣੇ ਕਾਨੂੰਨ ਬਾਰੇ ਗੱਲਬਾਤ ਹੋ ਗਈ ਉਹ ਫਿਰ ਕੱਲ ਨੂੰ ਜੁਨੀਆ ਨਾਲ ਆਪ ਰੱਖਣਗੇ ਜੀ ਉਹਦੇ ਵਿੱਚ ਕੋਈ ਕਵਸਨ ਨਹੀਂ ਤੁਸੀਂ ਸਮਝੇ ਆਪਾਂ ਨੇ ਇੱਥੋਂ ਕਿੰਨਾ ਜਾਨੀ ਕਿ ਇਕੱਠਾ ਜਾ ਰਹੇ ਆ ਇੱਥੋਂ ਜੀ ਇੱਥੋਂ ਲਗਾਤਾਰ ਜਿਹੜੀ ਇੱਥੋਂ ਜੇ ਇੱਥੋਂ ਸਾਡੇ ਆਪਣੇ ਸਾਰੇ ਨਗਰਾਂ ਦੇ ਵਿੱਚੋਂ ਬਹੁਤ ਕਿਸਾਨ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਜਾ ਰਹੀਆਂ ਨੇ ਹੁਣ ਵੀ ਅਸੀਂ ਆਪਣੀ ਦੁੱਧ ਦੀ ਸੇਵਾ ਲੰਗਰ ਦੀ ਸੇਵਾ ਦੋ ਚਾਰ ਟਰਾਲੀਆਂ ਡੇਲੀ ਅਸੀਂ ਭਰ ਕੇ ਤੋਰ ਰਹੇ ਹਾਂ ਜੀਪਾਂ ਦੇ ਵਿੱਚ ਵੀ ਤੋਰ ਰਹੇ ਹਾਂ ਆਪਣੇ ਨਗਰ ਦੇ ਜਿੰਨੇ ਵੀ ਬੰਦੇ ਨੇ ਸਾਰੇ ਲੱਗੇ ਹੋਏ ਨੇ ਅਸੀਂ ਇਹਨਾਂ ਦੇ ਨਾਲ ਹਰ ਰੋਜ਼ ਖੜਾਂਗੇ ਆ ਸੇਵਾ ਕਰਦੇ ਰਹਾਂਗੇ ਔਖੇ ਚੜ੍ਹਦੇ ਇੱਕ ਵਾਰ ਹੋ ਰਿਹਾ ਹੈ। ਪਰ ਪਹਿਲਾਂ ਵੀ ਜਿੱਤ ਕੇ ਆਏ ਮਿਹਰੇ ਕਿਸਾਨ ਫੇਰ ਜਿੱਤ ਕੇ ਮੜੂਗਾ। ਤੇ ਉਹਨੇ ਕਿ ਖੇਤੀ ਕਰਨ ਨੂੰ ਰੱਦ ਕਰਾਉਣੇ ਨੇ। ਬਾਕੀ ਜਿਹੜੇ ਦੋ ਆਰਡੀਨਸ ਹਨ ਗਾਰੀ ਚਿੱਤਰ ਉਹ ਵਾਪਸ ਲੈ ਕੋ ਕਰਾਉਣੇ। ਬਾਕੀ ਪੇ ਸੰਗਤ ਦੀ ਪੂਰੀ سپورਟ ਹੈ। ਸਾਰੇ ਦੇਸ਼ ਤੋਂ ਕਿਸਾਨ ਨਾਲ ਮਿਲ ਕੇ ਨਾਲ ਆ ਰਹੇ।